AAPKI AWAZ। समाचार आप तक।
Derabassi ਨਗਰ ਕੌਂਸਲ ਹੋਈ ਨਾਕਾਮ, ਨਜਾਇਜ਼ ਉਸਾਰੀ ਦਾ ਚੱਲ ਰਿਹਾ ਹੈ ਕਾਲਾ ਬਾਜ਼ਾਰ। Derabassi ਨਗਰ ਕੌਂਸਲ ਦੇ ਅਧੀਨ ਨਜਾਇਜ਼ ਉਸਾਰੀਆਂ ਦਾ ਸਿਲਸਿਲਾ ਤੇਜ਼ੀ ਨਾਲ ਸਰਗਰਮ ਹੁੰਦਾ ਜਾ ਰਿਹਾ ਹੈ, ਜਿਸ ਵਿੱਚ ਨਗਰ ਕੌਂਸਲ ਦੇ ਅਧਿਕਾਰੀ ਸਭ ਕੁਝ ਜਾਣਦੇ ਹੋਏ ਵੀ ਇਸ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਮਾਮਲਾ Derabassi ਵਿੱਚ ਪੈਂਦੇ ਕਸਬੇ ਗੁਲਾਬਗੜ੍ਹ ਰੋਡ ਤੇ ਹੋ ਰਹੀ ਨਜਾਇਜ਼ ਉਸਾਰੀ ਦਾ ਹੈ, ਜਿਸ ਨੂੰ ਨਗਰ ਕੌਂਸਲ ਦੇ ਬਿਲਡਿੰਗ ਇੰਸਪੈਕਟਰ ਰਮਜ਼ਾਨ ਵੱਲੋਂ ਕੁਝ ਦਿਨ ਪਹਿਲਾਂ ਰੁਕਵਾ ਦਿੱਤਾ ਗਿਆ ਸੀ, ਪਰੰਤੂ ਸ਼ਹਿਰ ਦੇ ਇੱਕ ਪੱਤਰਕਾਰ ਦੀ ਸਿਫਾਰਸ਼ ਤੇ ਦੁਬਾਰਾ ਚਾਲੂ ਕਰਵਾ ਦਿੱਤਾ ਗਿਆ। ਜਦੋਂ ਨਗਰ ਕੌਂਸਲ ਅਧਿਕਾਰੀ ਨਾਲ ਇਸ ਮਾਮਲੇ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇਹ ਮਾਮਲਾ ਮੇਰੇ ਧਿਆਨ ਵਿੱਚ ਨਹੀਂ ਹੈ, ਪਰੰਤੂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੇਕਰ ਉਸਾਰੀ ਨਜਾਇਜ਼ ਤਰੀਕੇ ਨਾਲ ਜਾਂ ਫਿਰ ਕਹਿ ਲਓ ਸਰਕਾਰ ਦੇ ਨਿਯਮਾਂ ਦੇ ਉਲਟ ਬਣਾਇਆ ਜਾ ਰਿਹਾ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਮੈਡਮ ਜੀ, ਗੁਲਾਬਗੜ੍ਹ ਰੋਡ ਤੇ ਗਿੱਲ ਕਲੋਨੀ ਦੇ ਸਾਹਮਣੇ ਵੀ ਨਜਾਇਜ਼ ਕੋਠੀ ਬਣਾਈ ਜਾ ਰਹੀ ਹੈ ਜੀ।
ਹਾਂਜੀ।
ਤੋਂ ਅਹ, ਇੰਸਪੈਕਟਰ ਸਾਹਿਬ ਗਏ ਤੇ ਦਸ ਦਿਨ ਪਹਿਲੇ ਤੇ ਉਹਨਾਂ ਨੇ ਕੰਮ ਬੰਦ ਕਰਾ ਕੰਮ ਬੰਦ ਕਰਾਉਣ ਦੇ ਬਾਵਜੂਦ ਵੀ ਲੈਂਟਰ ਪਾਇਆ ਗਿਆ ਜੀ।
ਅੱਛਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਉਹਦੇ ਬਾਰੇ ਤਾਂ ਫਿਰ ਇਹਨਾਂ ਨੂੰ ਪਤਾ ਹੋਏਗਾ ਵੀ ਅੱਗੇ ਕਾਰਵਾਈ ਇਹਨਾਂ ਨੇ ਕੀ ਕੀਤੀ, ਨੋਟਿਸ ਨੋਟਿਸ ਕੱਢੇ ਹੋਏ ਹੋਣੇ ਉਹਦੇ 'ਚ।
ਨਹੀਂ, ਕੋਈ ਨੋਟਿਸ ਨਹੀਂ ਕੀਤਾ, ਨਾ ਨਕਸ਼ਾ ਪਾਸ ਹੈ ਜੀ, ਨਾ ਕਲੋਨੀ ਪਾਸ ਹੈ ਜੀ।
ਉਹ ਆਪਾਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ ਜਿਵੇਂ ਕਹਿੰਦੇ ਨੇ, ਕਿਉਂਕਿ ਮੇਰੀ ਨੌਲੇਜ 'ਚ ਮੈਂ ਵੈਸੇ ਵੀ ਇੱਕ ਦੋ ਦਿਨ ਤੋਂ ਹੈ ਨਹੀਂ ਸੀਗੀ।
ਤੇ ਤੁਸੀਂ ਕੀ ਕਾਰਵਾਈ ਕਰਨਾ ਚਾਹੁੰਦੇ ਹੋ ਉਸ ਦੇ ਉੱਪਰ ਜੀ?
ਉਹ ਤਾਂ ਸਰ ਦੇਖਾਂਗੇ ਪਹਿਲਾਂ ਕੀ ਕਾਰਵਾਈਆਂ ਹੋਈਆਂ ਹੋਈਆਂ ਨੇ ਆਪਣੇ ਅ, ਜਿਹੜੇ ਅ, ਦਫ਼ਤਰੀ ਉਹਦੇ ਅ- ਅਨੁਸਾਰ, ਬਾਕੀ ਜਿਹੜੀ ਬਣਦੀ ਹੋਈ ਕਾਰਵਾਈ ਕਰ ਲਾਂਗੇ ਉਹਦੇ 'ਤੇ।
ਠੀਕ ਹੈ।
कहते उसके बाद।
ਹੈਲੋ।
ਹੈਲੋ।
ਪ੍ਰਦੀਪ।
हाँ मेजर।
ਮੇਜਰ ਬੋਲ ਰਿਹਾ।
हाँ मेजर।
ਮੈਂ ਕਿਹਾ ਕੋਈ ਫੋਟੋ ਕਰਕੇ ਆਇਆ ਹੋਣਾ ਮਕਾਨ ਵਾਲੀ ਯਾਰ।
हाँ, मैं तो नक्शा पूछ रहा वगैरह, नक्शा अप्लाई कराया वगैरह।
ਭਾਈ ਆਪਣਾ। ਉਹ ਭਾਈ ਆ ਆਪਣਾ।
अच्छा।
ਠੀਕ ਹੈ।
हेलो।
हेलो।
हाँ भाईजान,
हाँ जी।
मैं कह रहा हूँ, माँ देख लियो हिसाब अपना जो।